ਉਹ ਹਾਂ ਵੀ ਦੋਸਤੋ, ਆਹ ਬਰਨਾਲੇ ਜ਼ਿਲ੍ਹੇ ਦਾ ਇੱਕ ਪਿੰਡ ਆ, ਝੋਨਾ ਲਾਇਆ ਤੇ ਓ ਹੋ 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 ਮਾਂ ਦੇ ਪੁੱਤੋ, ਦੱਸੋ ਵੀ ਇਹਦਾ ਹੁਣ ਹੱਲ ਕੋਈ ਹੈ ਕਿ ਲੋਕ ਆਪ ਹੀ ਸਿਆਣੇ ਹੋਣਗੇ ਫੇਰ ਹੀ ਹੱਲ ਹੋਊਗਾ। ਉਹ ਤੁਹਾਡੀ ਭਲਾ ਹੋ ਜੇ ਤੁਹਾਡਾ, ਕਿਉਂ ਜਿਹੜੇ ਸਾਨੂੰ ਔੜ ਲੱਗੀ ਵੀ ਆ, ਮੀਂਹ ਨਹੀਂ ਪੈ ਰਿਹਾ। ਓ ਹੋ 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 ਹੋ, ਆਹ ਦੇਖੋ ਕਲਿੱਪੜ ਉੱਠ ਉੱਠ ਕੇ ਮੁੱਧੇ ਹੋਈ ਜਾਂਦੇ ਆ। ਆਹ ਜੱਟ ਫਿਰਦੇ ਆ ਵਿਚਾਰੇ, ਇਹ ਕਹਿੰਦੇ ਸਾਡਾ ਮੂੰਹ ਨਾ ਦਿਖਾਈ ਬਈ। ਤੇ ਊਂ ਦੇਖ ਲਾ ਭਰਾਵਾ, ਸਾਡੇ ਖੇਤਾਂ ਦਾ ਬੁਰਾ ਹਾਲ ਆ। ਲਾਈਟ ਆਉਂਦੀ ਆ, ਕਿੱਧਰ ਪੂਰਾ ਕਰੀਏ ਕਿੱਧਰ ਨਾ ਪੂਰਾ ਕਰੀਏ। ਕੜੱਪ ਕੜੱਪ ਹੁੰਦੀ ਹੈ ਜਿੱਥੇ ਪੈਰ ਧਰਦੇ ਆ ਯਾਰ। ਲੈ ਓ ਹੋ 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 ਹੋ। ਮਿੱਤਰੋ ਬਾਜੋ ਜੇ ਬਚਾ ਜਾਂਦਾ, ਸਮਾਂ ਬੜਾ ਭਿਆਨਕ ਆਉਣ ਵਾਲਾ। ਆਪਾਂ ਇਕੱਲਾ ਝੋਨੇ ਨੂੰ ਦੋਸ਼ ਨਹੀਂ ਦਿੰਦੇ ਵੀ ਝੋਨੇ ਕਰਕੇ ਐਂ ਹੋ ਗਿਆ। ਤੇ ਆਹ ਤੁਹਾਨੂੰ ਦਿਖਾਉਣੇ ਆ, ਆਹ ਜ਼ਿਮੀਂਦਾਰ ਕਹਿੰਦਾ ਮੇਰਾ ਮੂੰਹ ਨਾ ਦਿਖਾ ਭਰਾਵਾ, ਸਾਡਾ ਤਾਂ ਜਮਾ ਸੁੱਕਾ ਹੋਇਆ ਪਿਆ ਭਰਾਵਾ, ਕੀ ਕਰੀਏ। ਇੱਕ ਪਾਸੇ ਪਾਣੀ ਨੂੰ ਆਹ ਬੱਦਲ ਬਣਦੇ ਆ, ਮੀਂਹ ਹੋਰ ਆਸੇ ਪਾਸੇ ਪਈ ਜਾਂਦਾ, ਔੜ ਬੜੀ ਕਸੂਤੀ ਲੱਗੀ ਆ। ਤੇ ਉਹ ਮੇਰੇ ਮਾਲਕਾ, ਖਲੇਪੜ ਲਹੀ ਜਾਂਦੇ ਓਏ, ਇਹੋ ਜਿਹੇ ਖਲੇਪੜ ਬਣੇ ਪਏ ਆ। ਆਹ ਦੇਖੋ ਓਏ ਪ੍ਰਮਾਤਮਾ, ਠੀਕ ਆ ਦਰਖਤਾਂ ਭਾਈ ਹੈ ਨਹੀਂ ਕਿਸੇ ਜੱਟ ਦੇ ਖੇਤ 'ਚ ਨੇੜੇ ਤੇੜੇ, ਕਿਉਂ ਇਹ ਦਰਖਤ ਤੋਂ ਅਲਰਜੀ ਵੀ ਮੰਨਦੇ ਆ ਲੋਕ, ਉਹਦੇ ਕਰਕੇ ਵੀ ਇਹ ਕਾਰਨ। ਖੈਰ ਕੁਦਰਤ ਆਪਦਾ ਨਿਆਂ ਕਰਦੀ ਆ। ਆਹ ਦੇਖੋ ਘਾਹ ਦੇ ਬੂਝੇ ਇਹ ਕਿਤੇ ਪੱਟੇ ਜਾਣਗੇ। ਮੇਰਾ ਮਾਲਕਾ ਤੂੰ ਹੀ ਮਿਹਰ ਕਰ, ਤੂੰ ਹੀ ਬਰਸ ਅੰਬਰਾਂ ਦੇ ਵਿੱਚੋਂ। ਜਿਹੜੇ ਹਿਸਾਬ ਨਾਲ ਤਪਾੜ ਵਰ ਰਹੀ ਹੈ ਤੇ ਆਹ ਹਾਲਾਤ ਹੋਏ ਪਏ ਨੇ। ਲੈ ਦੇਖੋ ਬੂਝੇ ਦੇਖੋ ਘਾਹ ਦੇ ਤੇ ਖਲੇਪੜ ਦੇਖੋ ਯਾਰ ਧਰਤੀ ਦੇ। ਮਾਲਕੋ ਰੇਗਿਸਤਾਨ ਬਣਨ ਵਾਲਾ ਹੀ ਆ, ਹਾਲਾਤ ਕੋਈ ਬਾਹਲੇ ਚੰਗੇ ਹੈ ਨਹੀਂ। ਬਾਕੀ ਮੈਂ ਕੋਈ ਵਿਦਵਾਨੀ ਨਹੀਂ ਘੋਟਦਾ, ਐ ਨਾ ਕਹੋ ਵੀਰੋ, ਸੰਭਲੋ। ਕਿੰਨਾ ਕੁ ਆਪਾਂ ਚੌਲ ਖਾਂਦੇ ਹਾਂ, ਕਿੰਨਾ ਕੁ ਆਪਾਂ ਨੂੰ ਲੋੜ ਆ ਚੌਲਾਂ ਦੀ। ਜਿਨ੍ਹਾਂ ਦੇ ਖਜ਼ਾਨੇ ਭਰਦੇ ਆ ਚੌਲਾਂ ਵਾਸਤੇ, ਚੌਲਾਂ ਦੇ ਨਾਲ ਤੇ ਚੌਲ ਪੈਦਾ ਕਰਕੇ ਦਿੰਦੇ ਆ, ਉਹ ਆਪਾਂ ਨੂੰ ਉਲਟਾ ਮਾੜਾ ਕਹਿੰਦੇ ਆ। ਕਿਉਂ ਇਹ ਕੰਮ ਤੇ ਹੋਏ ਹੋ ਯਾਰ? ਹੂੰ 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 ਸੰਭਲੋ ਵੀਰੋ, ਟਾਈਮ ਹੈਗਾ ਹਜੇ। ਬਾਕੀ ਆ ਕੁਦਰਤ ਦੇ ਅੱਗੇ ਅਰਦਾਸ ਆ, ਪ੍ਰਮਾਤਮਾ ਤੂੰ ਹੀ ਬਰਸ, ਤੂੰ ਹੀ ਹੱਲ ਕਰੇਗਾ ਇਹਨਾਂ ਗੱਲਾਂ ਦਾ। ਵਾਹਿਗੁਰੂ।
ਆ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ ਇੱਕ, ਉਹ ਖੇਤ ਦੀ ਵੀਡੀਓ ਬਣਾ ਰਿਹਾ ਮੈਂ। ਹੂੰ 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 ਕੜੱਚ ਕੜੱਚ ਕਰਕੇ ਲੈ ਦੱਸ, ਜਿਵੇਂ ਇੱਟਾਂ ਹੁੰਦੀਆਂ ਉਹੋ ਜਿਹਾ ਬਣਿਆ ਪਿਆ ਗਾ ਗਾਰਾ ਵੀ ਇਹਨਾਂ ਦਾ। ਆਹ ਝੋਨਾ ਲੈ ਦੱਸ, ਆਹ ਤੁਸੀਂ ਦੇਖੋ, ਮੈਂ ਇਕੱਲਾ ਬੋਲ ਕੇ ਨਹੀਂ ਕਹਿ ਰਿਹਾ, ਤੁਹਾਡੇ ਸਾਹਮਣੇ ਹੀ ਹੈ। ਆ ਜ਼ਿਮੀਂਦਾਰ ਕਹਿੰਦੇ ਸਾਡਾ ਮੂੰਹ ਨਾ ਦਿਖਾਈ ਵੀਰ ਬਣ ਕੇ, ਤੇ ਐਵੇਂ ਸਾਨੂੰ ਸਾਰੇ ਪਿੰਡ ਤੋਂ ਗਾਲਾਂ ਕਾਹਤੋਂ ਦਵਾਉਣੀਆਂ। ਬਾਕੀ ਤੁਸੀਂ ਆਪਦੀ ਆਪਦੀ ਰਾਏ ਦਿਓ ਭਾਈ ਸਾਰੇ ਜਾਣੇ। ਧੰਨਵਾਦ।